ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਆਸ ਕਰਦੀ ਹਾਂ ਠੀਕ ਹੋਵੋਗੇ ਤੁਸੀਂ ਸਾਰੇ। ਆਜੋ ਜੀ, ਆਪਾਂ ਅਕਾਲ ਸਿੰਘ ਦੇ ਦਸਤਾਰ ਸਜਾਉਣ ਲੱਗੇ ਹਾਂ, ਤੁਸੀਂ ਵੀ ਦੇਖੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਦਿਖਾ ਪ੍ਰਸ਼ਾਦ ਖੈਰ
ਚਲੋ ਸਟਾਰ ਸਜਾਈਏ। ਆਜੋ ਜੀ, ਜੇ ਤੁਸੀਂ ਸਟਾਰ ਸੋਹਣੀ ਆ ਜਾਰੋ ਨਾਲੇ ਮੈਂ ਇੱਥੇ ਖੜਾ, ਤੁਸੀਂ ਆਜੋ, ਨਾਲੇ ਤੁਸੀਂ ਖੇਲੋ ਪਹਿਲਾਂ।
ਵਾਹ ਖੈਰ ਜਾ ਦਸਤਾ ਪੈਸਾ ਤਾਤੀ ਸ਼ਬਦ ਪੜੋ ਕਰ।
ਆਪਾਂ ਸਟਾਰਟੀ ਤਾਓ ਬਾਬੇ
ਤਾਤੀ ਵਾਉ ਨਾ ਲਗਈ ਪਾਰ ਬ੍ਰਹਮ ਸਰਨਾਈ।
ਮਾਂ
ਤਾਤੀ ਵਾਉ ਨਾ ਲਗਈ। ਇੱਧਰ ਦੇਖੋ ਤੇ ਪਾਰ ਬ੍ਰਹਮ ਸਰਨਾਈ।
ਬੱਬਾ ਬੱਬੋ ਸੇ
ਚੌਗਿਰਦ ਹਮਾਰੇ ਰਾਮ ਕਾ, ਚੌਗਿਰਦ ਹਮਾਰੇ ਰਾਮ ਕਾ,
ਮਾਂ ਮੈਂ
ਦੁੱਖ ਲਗੈ ਨਾ ਪਾਈ, ਦੁੱਖ ਲਗੈ ਨਾ ਪਾਈ।
ਮੈਂ ਪਾ ਪਾਈ
ਤਾਤੀ ਵਾਉ ਨਾ ਲਗਈ ਪਾਰ ਬ੍ਰਹਮ ਸ਼ਰਨਾਈ।
ਮੈਂ ਲੱਗੀ ਤੜਾਨੀ
ਤਾਤੀ ਵਾਉ ਨਾ ਲਗਈ ਪਾਰ ਬ੍ਰਹਮ ਸ਼ਰਨਾਈ।
ਤਾਓ ਪੈ
ਚੌਗਿਰਦ ਹਮਾਰੇ ਰਾਮ ਕਾ, ਦੁੱਖ ਲਗੈ ਨਾ ਪਾਈ। ਚੌਗਿਰਦ ਹਮਾਰੇ ਰਾਮ ਕਾ, ਦੁੱਖ। ਉੱਪਰ ਮੂੰਹ ਕਰ। ਅਕਾਲ ਸਿੰਘ ਪੁੱਤ, ਪੰਜ ਪਿਆਰਿਆਂ ਦੇ ਨਾਮ ਆਉਂਦੇ ਆ ਤੁਹਾਨੂੰ?
ਹਾਂਜੀ ਮੰਮਾ ਜੀ, ਮੈਨੂੰ ਮੈਂ ਕਰਦਾ ਸੀਗਾ ਪਤਾ। ਹੁਣ
ਹਾਂਜੀ, ਸੁਣਾਓ ਬੇਟਾ ਜੀ। ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਹਾਂਜੀ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਹੁਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਸ਼ਾਬਾਸ਼ ਅਕਾਲ ਪੁੱਤ ਜੀ।
ਆਪਾਂ ਆਇਆ ਪੀ ਆਪਾਂ ਆਪਾਂ ਆਇਆ ਪਾਈਆ ਸਵੀਟ। ਨਾਲੇ ਆ ਦੇਖੋ, ਆ ਪਤਾ ਨਹੀਂ ਕੀ ਆਏ ਖਾਣੇ ਆ।
ਮਾਂ ਇਹ ਲਾਈਕ ਨਹੀਂ ਕਰਦੀ ਮੇਰੀ।
ਮੈਨੂੰ ਸਵਾਦ ਨਹੀਂ ਲੱਗਦਾ ਪਤਾ ਇਹ।
ਮੈਨੂੰ ਸਵਾਦ ਲੱਗਦਾ, ਬਹੁਤ ਯੰਮੀ ਹੈ, ਕਲਰ ਪਾਏ ਹੋਇਆ, ਮੈਂ ਲਾਈਕ ਕਰਦਾ।
ਔਰੇਂਜ ਵਾਲਾ ਲਾਈਕ ਕਰਦੀ ਮੈਂ, ਪਿੰਕ ਵਾਲਾ ਨਹੀਂ। ਦੇਖ ਮੈਨੂੰ ਕਾਕੇ ਲਾਇਆ ਹੈ ਹੀ ਨਹੀਂ ਸੀ ਮੈਂ ਕੱਲ, ਬੰਦ ਹੀ ਸੀ ਫੋਨ। ਅੱਜ ਕਾਕੇ ਦਿਖਾਈ,
ਕਾਲ ਕੀ ਆ?
ਅੰਦਰ ਪਤਾ ਨਹੀਂ ਕੀ ਲਿਆ ਮੈਂ।
ਉਹ ਜਿਹੜਾ ਬੋਟ ਵਾਲੀ ਉਹ ਤਾਂ ਹਜੇ ਨਹੀਂ ਬਣਿਆ।
ਕਾਕੇ ਦਿਖਾ ਕੀ ਆ। ਵਾਹ, ਮੇਰੇ ਮੈਨੂੰ ਕਾਕੇ ਦਾ ਕਿਹੜਾ?
ਇਹ ਇਹ
ਮੰਮਾ ਦਾ। ਓਕੇ, ਅੱਧਾ ਮੈਂ ਤੈਨੂੰ ਦਊਂਗੀ। ਅੱਛਾ, ਤੂੰ ਤਾਂ ਮੇਰਾ ਕਾਕਾ ਹੀ ਆ। Sharing is caring.
ਮੈਂ ਮੈਂ ਚੱਲਿਆ ਕਰ ਉਹ ਪਾਣਾ ਉਹ ਐਸ ਬਗਲ ਦੇ ਨਾਲ ਆ।
ਆਜੋ ਜੀ, ਆਪਾਂ ਆ ਗਏ ਆ ਪਾਰਕ 'ਚ ਤੇ ਅਕਾਲ ਸਿੰਘ ਖੇਡੀ ਜਾਂਦਾ ਆ ਤੇ ਆਪਾਂ ਬਹਿ ਗਏ ਆ। ਗਰਮੀ ਬਹੁਤ ਆ ਅੱਜ। ਹਾਂਜੀ, ਪਹਿਲਾਂ ਆਪਾਂ ਚੱਲ ਗਏ ਸੀਗੇ ਭਾਈਆ ਸਵੀਟ। ਭਾਈਆ ਸਵੀਟ 'ਚ ਜਾ ਕੇ ਸਿੰਘ ਸਾਹਿਬ ਕਹਿੰਦੇ ਛੋਲੇ ਭਟੂਰੇ ਖਾਓ, ਸਮੋਸੇ ਚਨੇ ਖਾਓ। ਫਿਰ ਆਪਾਂ ਸਮੋਸੇ ਖਾਧੇ ਤੇ ਮਿਠਾਈ ਖਾਧੀ।
ਮਾਂ ਨੂੰ ਦੇ ਦੇ।
ਹੁਣ ਆਪਾਂ ਆ ਗਏ ਆ। ਕੀ ਖਾਂਦੇ ਆ ਤੁਸੀਂ?
ਪਤਾ ਨਹੀਂ, ਅਕਾਲ ਨੇ ਲਿਆ ਏ। ਹੁਣ ਖਾਂਦਾ ਹੀ ਨਹੀਂ ਆ। ਖਾ ਲਾ ਪੁੱਤ।
ਜਦੋਂ ਵੀ ਇੱਧਰ ਪਾਰਕ ਆਈਦਾ, ਮੋਸਟਲੀ ਉੱਥੇ ਜਾਈਦਾ ਹੀ ਜਾਈਦਾ ਭਾਈਆ ਸਵੀਟ ਖਾਣਾ ਖਾਣਾ, ਕੁਛ ਨਾ ਕੁਛ ਖਾ ਕੇ ਆ ਜਾਈਦਾ। ਗੋਲ ਗੱਪੇ ਹੈ ਨਹੀਂ ਸੀ ਨਾ ਉੱਥੇ, ਪਿਛਲੀ ਵਾਰੀ ਤਾਂ ਹੈ ਨਹੀਂ ਸੀ ਨਾ। ਕੋ ਹੁਣ ਮੈਂ ਝੂਟਾ ਦੇਣਾ ਜ਼ੋਰ ਨਾਲ
ਨਹੀਂ।
ਫੜ ਕੇ ਰੱਖ ਕੇ ਸੈਟਰ, ਡਿੱਗ ਨਾ ਜਾਈ। ਠੀਕ ਹੈ ਨਾ?
ਹਾਂ।
ਤੇਜ਼ ਤਾਂ ਨਹੀਂ ਜ਼ਿਆਦਾ? ਹੋਰ ਤਾਂ ਨਹੀਂ ਤੇਜ਼ ਕਰਨਾ? ਠੀਕ ਹੈ ਨਾ?
ਹੋਰ ਕਰਨਾ।
ਹੋਰ ਤੇਜ਼?
ਹਾਂ।
ਬਸ ਇੰਨੀ ਤੇਜ਼?
ਹਾਂ।
ਘੁੱਟ ਕੇ ਫੜ ਕੇ ਰੱਖ, ਡਿੱਗ ਨਾ ਜਾਈ। ਖਾਦਾ ਹੈ ਉਹ ਤਾਂ, ਤੇਜ਼ ਨਾ ਕਰੋ।
ਮੈਂ ਇੰਨਾ ਕਰਨਾ।
ਓਕੇ, ਬਸ ਆਪ ਹੀ ਹੌਲੀ ਹੋ ਜਾਊਗਾ,
ਇੰਨਾ ਇੰਨਾ ਨਹੀਂ ਕਿਹਾ ਸੀਗਾ ਮਾਂ।
ਆਪ ਹੀ ਹੋ ਜਾਣਾ ਹੌਲੀ। ਆਰੇ ਹੋ ਗਿਆ।
ਨਹੀਂ, ਹੌਲੀ ਨਹੀਂ ਕਿਹਾ, ਤੇਜ਼।
ਤੇਜ਼ ਕਰਾਂ?
ਹਾਂ, ਨਹੀਂ ਹੌਲੀ।
ਪਰ ਖਾਣਾ ਖਾਦਾ ਆ ਹੁਣ,
ਨੋ।
ਲੱਸੀ ਪੀਤੀ ਹੋਈ ਆ, ਤੇਰਾ ਕ੍ਰਸ਼ ਕੀਤਾ ਹੋਇਆ, ਖਾ ਕੇ ਝੂਟੇ ਥੋੜੀ ਲਈਦੇ ਆ। ਲਾਈਟ ਪੀਂਦੇ ਫਿਰ।
ਇੰਨਾ ਤਾਂ ਠੀਕ ਆ।
ਠੀਕ ਹੈ ਨਾ? ਓਕੇ।
ਕੱਕੂ ਇਹ ਡਿੱਗ ਨਾ ਜਾਈਂ ਪੁੱਤ, ਕਿੱਧਰ ਹੈ?
ਡੈਗੇ ਨਾ ਪੁੱਤ, ਏਦਾਂ ਨਾ ਕਰ,
ਛਾਲ ਮਾਰ ਤੂੰ, ਹਜੇ ਨਾ ਮਾਰੀ।
ਸਿਰ ਵੱਜੂਗਾ ਫਿਰ ਲੱਤਾਂ ਪੁੱਠੀਆਂ ਹੋ ਜਾਣਗੀਆਂ।
ਅਕਾਲ ਛਾਲ ਮਾਰ, ਜੰਪ ਕਰ ਪੁੱਤ,
ਡੈਗ ਜੂਗਾ ਉਹਨੂੰ, ਉਤਾਰ ਤਾਂ ਦਿੰਦੀ।
ਉੱਤਰ ਜਾਣਾ।
ਦੇਖੀ ਜੇ ਨਾ ਅੜ ਗਿਆ ਤਾਂ ਕਹਿ ਦੀ।
ਨਹੀਂ ਡਿੱਗਦਾ ਜਮਾਂ ਹੀ।
ਬਚ ਗਿਆ, ਬਚ ਗਿਆ।
ਹਾਂਜੀ, ਹੋਰ ਸੁਣਾਓ ਜੀ, ਕੋਈ ਗੱਲਬਾਤ ਸੁਣਾ ਦਿਓ।
ਵਧੀਆ ਬਸ।
ਬੜੇ ਦਿਨਾਂ ਬਾਅਦ ਆਏ ਤੁਸੀਂ, ਅੱਜ ਕਿੱਥੇ ਗਏ ਸੀਗੇ?
ਬਸ ਆਪਾਂ ਚੱਲ ਜਾਈਦਾ ਕਿਤੇ,
ਕਿੱਥੇ ਅਲੋਪ ਹੋ ਗਏ ਸੀ?
ਅਲੋਪ ਹੋ ਜਾਈਦਾ।
ਅੱਛਾ, ਹੁਣ ਪ੍ਰਗਟ ਹੋ ਗਏ।
ਹੋ ਗਏ ਪ੍ਰਗਟ।
ਸੁਣਾ ਦਿਓ ਕੋਈ ਗੱਲਬਾਤ,
ਬਸ ਵਧੀਆ, ਠੀਕ ਠਾਕ, ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ।
ਕਿੱਦਾਂ ਚੱਲ ਰਹੀ ਲਾਈਫ?
ਹਾਂ ਵਧੀਆ, ਤਾਂ ਯਾ ਗੁੱਡ। ਇੱਕ ਸਵਾਲ ਪੁੱਛ, ਏਦਾਂ ਕੀ ਮਤਲਬ।
ਇੰਡੀਆ 'ਚ ਹੜ੍ਹ ਆਏ ਹੋਏ ਆ ਬਹੁਤ ਜ਼ਿਆਦਾ ਹਨਾ, ਮਹਾਰਾਜ ਕਿਰਪਾ ਕਰੇ ਬਹੁਤ।
ਹਾਂ, ਉਹ ਹੜ੍ਹ ਦਾ ਮੈਂ ਦੇਖਿਆ ਵੀਡੀਓ, ਉਹ ਕਹਿੰਦੇ ਜਿਹੜਾ ਗਾਂਹ ਪਾਣੀ ਅਗਲੇ ਸਟੇਟ ਨੂੰ ਜਾਣਾ ਉਹ ਖੋਲ ਹੀ ਨਹੀਂ ਰਹੇ। ਉੱਪਰੋਂ ਡੈਮਾਂ ਦਾ ਤਾਂ ਜਾਣ ਕੇ ਆਪਦੇ ਹਿਸਾਬ ਨਾਲ ਖੋਲ੍ਹਦੇ ਆਏ ਜਦੋਂ ਹੜ੍ਹ ਲਿਆਉਣੇ ਹੁੰਦੇ ਆ। ਡੈਮ ਨਹੀਂ ਹੋਣੇ ਚਾਹੀਦੇ। ਚਾਈਨਾ ਡੈਮ ਹਟਾ ਰਿਹਾ ਆਪਦੇ ਜਿੰਨੇ ਵੀ ਡੈਮ ਆ, ਕਿਉਂਕਿ ਉਹ ਨੁਕਸਾਨ ਉਹਨਾਂ ਨੇ ਦੇਖਿਆ ਕਿ ਡੈਮ ਬਣਾਉਣਾ ਜ਼ਿਆਦਾ ਨੁਕਸਾਨ ਹੋਇਆ। ਮੇਰੀ ਇੰਟਰਵਿਊ ਆ ਜਿਹੜੀ ਉਹ ਪਾਈ ਆ ਸਿੰਘਨਾਥ ਤੇ, ਉਹਦੇ ਤੇ ਮੈਂ ਦੱਸਿਆ ਮਤਲਬ ਕਿਵੇਂ ਇਹਨਾਂ ਨੇ ਡੈਮ ਚਲਾਕੀ ਨਾਲ ਬਣਵਾਏ ਸੀਗੇ, ਗੋ ਜਿਹੜੇ ਫੋਰਡ ਫਾਊਂਡੇਸ਼ਨ ਆ, ਜਿਹੜੇ ਗ੍ਰੀਨ ਰੈਵੋਲੂਸ਼ਨ ਲੈ ਕੇ ਆਏ, ਜਿਨ੍ਹਾਂ ਨੇ ਪੰਜਾਬ ਦਾ ਪੂਰਾ ਨੁਕਸਾਨ ਕੀਤਾ। ਬਾਕੀ ਗੱਲ ਆ, ਰੇਸਿਜ਼ਮ ਬਹੁਤ ਵੱਧ ਰਿਹਾ ਇੱਧਰ ਵੀ। ਹੁਣ ਇਹ ਹੁਣ ਸਿਵਲ ਵਾਰ ਇੱਕ ਤਰ੍ਹਾਂ ਦਾ ਕਰਾਉਣਾ ਚਾਹੁੰਦੇ ਆ।
ਅਰੇ ਮਾਂ।
Thank you.
ਸੋ ਅਗਲੇ ਸਾਲ ਦੇ ਵਿੱਚ ਵਿੱਚ ਇਹ ਸਾਰਿਆਂ ਨੂੰ ਥੋੜ੍ਹਾ ਜਿਹੜੇ ਬਾਹਰ ਰਹਿੰਦੇ ਉਹਨਾਂ ਨੂੰ ਧਿਆਨ ਰੱਖਣਾ ਪੈਣਾ ਕਿ ਕਈ ਵਾਰ ਮਾਹੌਲ ਬਦਲਦਾ ਬਦਲਦਾ ਬਹੁਤ ਛੇਤੀ ਬਦਲ ਜਾਂਦੇ।
ਗਲਾਸ।
ਸੋ ਥੋੜ੍ਹਾ ਜਿਹਾ ਪ੍ਰੀਪੇਅਰਡ ਰਹਿਣ, ਮਤਲਬ ਕਿ ਆਪਦਾ ਬਚਾਅ ਵੀ ਰੱਖਣ। ਜਿਵੇਂ ਕਿ ਆਪਣੇ ਸੈਂਟਰ ਗੁਰੂ ਘਰ ਨੇ, ਮਤਲਬ ਨਾ ਰੱਬ ਨਾ ਇੱਦਾਂ ਕਰੇ ਕੁਛ ਗੱਲ ਹੋਵੇ, ਬਟ ਜਿਵੇਂ ਦਿੱਲੀ 'ਚ ਇੱਕਦਮ ਮਾਹੌਲ ਬਦਲ ਗਿਆ ਸੀਗਾ ਸਿੱਖਾਂ ਦੇ, ਕਦੀ ਉਹਨਾਂ ਨੇ ਸੋਚਿਆ ਨਹੀਂ ਸੀ ਸਾਡੇ 'ਤੇ ਇੱਦਾਂ ਅਟੈਕ ਹੋਊਗਾ। ਅਤੇ ਇੱਦਾਂ ਹੀ ਜਿਹੜੇ ਸਿੱਖ ਬਾਹਰ ਬੈਠੇ ਹਨ ਮੁਲਕਾਂ 'ਚ, ਪੰਜਾਬੀ ਜਾਂ ਕੋਈ ਇੰਡੀਅਨ ਵੀ ਕੋਈ ਵੀ ਆ, ਮਤਲਬ ਜਿਹੜਾ ਚਿੱਟੇ ਚਮੜੀ ਦਾ ਨਹੀਂ ਗਾ, ਉਹ ਚਿੱਟੇ ਚਮੜੀ ਵਾਲੇ ਮੁਲਕਾਂ 'ਚ ਬੈਠੇ ਥੋੜ੍ਹਾ ਆਪਦਾ ਅਗਲੇ ਸਾਲ ਕੁ ਦੇ ਵਿੱਚ ਵਿੱਚ ਆਪਦਾ ਇਹ ਖਬਰਾਂ ਵੱਲ ਥੋੜ੍ਹਾ ਧਿਆਨ ਰੱਖਣ। ਰੱਬ ਨਾ ਕਰੇ ਨਾ ਹੀ ਸ਼ਾਇਦ ਇੱਦਾਂ ਦਾ ਨਾ ਹੀ ਕੁਛ ਹੋਵੇ ਇਹ, ਕਿਉਂਕਿ ਉਹ ਨਹੀਂ ਕਰ ਰਹੇ, ਉਹਨਾਂ ਦਾ ਵੀ ਨਹੀਂ ਕਸੂਰ, ਭੜਕਾਇਆ ਜਾ ਰਿਹਾ ਉਹਨਾਂ ਨੂੰ ਪਿੱਛੋਂ ਜਿਹੜੀਆਂ ਹੁੰਦੀਆਂ ਇਹਨਾਂ ਦੀਆਂ ਜਿਹੜੀਆਂ ਵੀ ਏਜੰਸੀਆਂ ਵਗੈਰੀਆਂ ਜਾਂ ਇੰਟਰਨੈਸ਼ਨਲ ਤੌਰ 'ਤੇ ਜਿਹੜੀਆਂ ਗਲੋਬਲਿਸਟ ਹੁੰਦੀਆਂ। ਸੋ ਥੋੜ੍ਹਾ ਧਿਆਨ ਰੱਖਣ।
ਹਾਂਜੀ, ਹੋਰ ਕੁਛ?
ਹਾਂ, ਇਹ ਆਪਾਂ ਕੋਵਿਡ ਤੋਂ ਪਹਿਲਾਂ ਵੀ ਦੱਸਿਆ ਸੀਗਾ ਕਿ ਇਹ ਇਹ ਮਹਾਮਾਰੀ ਲਿਆਉਣਾ ਚਾਹੁੰਦੇ ਆ। ਛੇ ਸਾਲ ਪਹਿਲਾਂ ਵੀਡੀਓ ਪਾਈ ਸੀ ਕਿ ਉਹ ਛੇ ਸਾਲਾਂ ਦੇ ਵਿੱਚ ਵਿੱਚ ਹੀ ਉਹਨਾਂ ਨੇ ਫਿਰ ਲਿਆਤੀ ਸੀ ਸਾਰੀ ਦੁਨੀਆ 'ਤੇ, ਕਿਉਂਕਿ ਮੈਨੂੰ ਲੱਗਦਾ ਮੇਰੇ ਅੰਦਾਜ਼ੇ ਮੁਤਾਬਕ ਜਿਵੇਂ ਉਹ ਕੰਟਰੋਲ ਕਰਨਾ ਚਾਹੁੰਦੇ ਸੀ ਦੁਨੀਆ 'ਤੇ ਗਲੋਬਲਿਸਟ, ਕਿ ਇਹਨਾਂ ਨੇ ਜਦੋਂ ਏਕਤਾ ਦੇਖੀ ਕੋਵਿਡ ਵੇਲੇ, ਕਿਉਂਕਿ ਦੁਨੀਆ ਭਰ ਵਿੱਚ ਸਾਰਿਆਂ ਨੇ ਆਪਦਾ ਰੰਗ ਭੇਦ ਧਰਮ ਛੱਡ ਕੇ ਇੱਕ ਹੋ ਗਏ ਸੀ ਜੁੱਟ, ਇਹ ਜਿਹੜਾ ਸਿਸਟਮ ਦੇ ਖਿਲਾਫ, ਗਲੋਬਲਿਸਟ ਸਿਸਟਮ ਦੇ ਖਿਲਾਫ, ਜੋ ਕੰਟਰੋਲ ਕਰਨਾ ਚਾਹੁੰਦਾ ਸਾਰੀ ਮੁੱਠੀ ਵਿੱਚ ਦੁਨੀਆ ਨੂੰ। ਸੋ ਉਹ ਹੁਣ ਤਰੀਕੇ ਲੱਭ ਰਹੇ ਨੇ ਕਿੱਦਾਂ ਇਹਨਾਂ ਨੂੰ ਡਿਵਾਈਡ ਐਂਡ ਰੂਲ ਕਰੀਏ, ਥਾਂ ਥਾਂ 'ਤੇ ਮਤਲਬ ਸਿਵਲ ਵਾਰ ਵਾਂਗ ਮਾਹੌਲ ਕਰ ਦਈਏ। ਫਿਰ ਉਹ 'ਚ ਜੇਤੂ ਤਾਂ ਕਿਸੇ ਨੇ ਨਹੀਂ ਹੋਣਾ, ਉਹਦੇ 'ਚ ਫਿਰ ਜਿਹੜੇ ਸਿਸਟਮ ਹੁੰਦਾ ਮਾਰਸ਼ਲ ਲਾਅ ਲਿਆ ਕੇ ਉਹ ਜੇਤੂ ਹੋ ਜਾਂਦਾ ਵਾ, ਉਹ ਹੋਰ ਦਬਾਅ ਚਲਾ ਦਿੰਦਾ ਲੋਕਾਂ ਨੂੰ, ਸਾਰਿਆਂ ਨੂੰ ਹੀ, ਦੋਨੇ ਧਿਰਾਂ ਨੂੰ ਹੀ, ਜਿਵੇਂ ਹੁਣ ਸਿਵਲ ਵਾਰ ਵਿੱਚ ਕਰ ਰਹੇ। ਸੋ ਦੇਖੋ ਕੀ ਹੁੰਦਾ।
ਬਹੁਤ ਬਹੁਤ ਧੰਨਵਾਦ ਜੀ ਜਾਣਕਾਰੀ ਦੇਣ ਲਈ। ਚਲੋ ਜੀ, ਅਕਾਲ ਸਿੰਘ ਨੂੰ ਦੇਖਦੇ ਹਾਂ ਕੀ ਕਰਦਾ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ ਸਾਰਿਆਂ ਨੂੰ, ਮਹਾਰਾਜ ਕਿਰਪਾ ਕਰੇ। ਜਦੋਂ ਵੀ ਵੀਡੀਓ ਦੇਖੀ ਦੀਆਂ ਹੜ੍ਹਾਂ ਦੀਆਂ ਤਾਂ ਬਹੁਤ ਮਨ ਦੁਖੀ ਹੁੰਦਾ।
ਹਾਂ, ਬਹੁਤ ਮੱਝਾਂ ਗਾਵਾਂ ਵੀ ਵਿੱਚ, ਬੰਦੇ ਵੀ ਇੱਦਾਂ, ਬਹੁਤ ਨੁਕਸਾਨ ਹੋ ਰਿਹਾ।
ਹਾਂਜੀ, ਮੱਝਾਂ ਗਾਈਆਂ ਬਹੁਤ ਜਾਨੀ ਹਾਂਜੀ।
ਦੇਖ ਇਹਦੇ 'ਚ ਇੱਦਾਂ ਦੇਖ, ਜਦੋਂ ਲੋਕਾਂ ਦਾ ਨੁਕਸਾਨ ਹੋਣਾ, ਜਿਹੜੇ ਸਰਕਾਰੀ ਹੈ ਜਾਂ ਕਾਰਪੋਰੇਸ਼ਨ, ਉਹਨਾਂ ਨੂੰ ਸੌਖਾ ਹੋ ਜਾਣਾ ਅਗਾਂਹ ਉਹਨਾਂ ਦੀਆਂ ਜ਼ਮੀਨਾਂ ਹ- ਹੜੱਪ ਕਰਨੀ, ਕਿਉਂਕਿ ਉਹ ਨੁਕਸਾਨ ਹੋ ਗਿਆ, ਬੰਦਾ ਦੁਬਾਰੇ ਕਈ ਵਾਰ ਨਹੀਂ ਖੜਾ ਹੋ ਹੁੰਦਾ, ਕਿਸਾਨ ਤੋਂ ਨਹੀਂ ਖੜੇ ਹੁੰਦਾ।
ਹੂੰ।
ਓਏ ਹੋਏ, ਕੀ ਹੋ ਗਿਆ? ਇੱਧਰ ਵੀ ਪਾਉਣਾ ਸੀਗਾ।
ਹਾਂਜੀ, ਲਿਆਓ। ਕੱਲੇ ਕੱਲੇ ਕਿਉਂ ਬੈਠੇ ਆ? ਅਕਾਲ ਸਿੰਘ ਨਾਲ ਖੇਡ ਲਓ।
ਮੈਂ
ਕਾਕੇ ਨਾਲ ਖੇਡਦੇ ਨਹੀਂ ਅੱਜ?
ਸ਼ੁਰੂ ਕੀਤਾ ਭੱਜਣਾ, ਥੱਕਿਆ ਹੋਇਆ।
ਤਾਂ ਕਰਕੇ।
ਦੋ ਕੁ ਦਿਨ ਹੀ ਹੋਏ ਅਜੇ ਤਾਂ, ਪਰ ਪਹਿਲਾਂ ਨਾਲੋਂ ਔਖਾ ਬਹੁਤ ਆ।
ਕਿੰਨੇ ਦਿਨ ਹੋ ਗਏ ਭੱਜਦਿਆਂ ਨੂੰ?
ਸਾਹ ਚੜ੍ਹਦਾ, ਬੱਖੀਆਂ ਦੁਖਦੀਆਂ, ਲੱਤਾਂ ਟੁੱਟਦੀਆਂ ਆ ਕੇ, ਪਰ ਉਦੋਂ ਤਾਂ ਭੱਜ ਲੈਂਦਾ ਚੱਲ, ਬਾਹਲਾ ਟਾਈਮ ਨਹੀਂ, ਵੀਹ ਕੁ ਮਿੰਟ ਲਾ ਲਾ, ਬਾਹਲਾ ਤਾਂ ਭੱਜ।
ਕਿੰਨੇ ਘੰਟੇ? ਕਿੰਨਾ ਚਿਰ ਭੱਜਦੇ ਆ? ਲਾਉਂਦੇ ਦੀਆਂ ਤਾਂ ਬਣਾਤੀ ਵੀਡੀਓ। ਦੰਦ ਉਹ ਛੋਟਾ ਨਹੀਂ ਹੋ ਗਿਆ
ਹੂੰ, ਕਿਹਦਾ ਮੇਰਾ?
ਮੇਰਾ।
ਵਧੀਆ ਦਿਨ ਲੱਗਿਆ ਹੋਇਆ, ਗਰਮੀ ਆ, ਹਵਾ ਚੱਲਦੀ ਆ ਇੱਥੇ ਤਾਂ ਸ਼ਾਮ।
ਵਧੀਆ ਹਵਾ ਚੱਲਦੀ ਆ ਨਾ, ਵਧੀਆ। ਪਹਿਲਾਂ ਜਦੋਂ ਆਏ ਸੀ ਉਦੋਂ ਜ਼ਿਆਦਾ ਗਰਮੀ ਲੱਗਦੀ ਸੀ ਨਾ, ਧੁੱਪੇ ਧੁੱਪੇ ਸੜਕ ਤੇ।
ਹੂੰ, ਹੁਣ ਵੱਜ ਗਏ ਚਾਰ ਪੰਜ, ਵਧੀਆ ਘਟ ਗਿਆ ਧੁੱਪ ਦਾ ਉਹ ਜ਼ੋਰ।
ਹੁਣ ਇੱਥੇ ਬੈਠੇ ਆ ਬੈਂਚ ਤੇ ਪਾਰਕ 'ਚ ਤਾਂ ਹਵਾ ਚੱਲਦੀ।
ਰੁਕ ਜਾ, ਕੋਈ ਤੇ ਆ ਗਿਆ, ਘੋੜਾ ਬਹੁਤ ਤੇਜ਼ ਆ। ਇਹ ਤਾਂ ਇਹ ਤਾਂ ਬਹੁਤ ਇਹ ਤੇ ਚੱਲ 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 ਘੋੜਾ ਟੀ ਟੀ ਚੱਲ
ਕਿੱਦਾਂ ਹਿਲਦਾ, ਡੈਗ ਨਾ ਜਾਈ ਕਾਕੀ।
ਚੱਲ ਚੱਲ।
ਮੂੰਹ ਨਾ ਵਜੇ, ਮੂੰਹ ਨਾ ਵਜੇ, ਧਿਆਨ ਨਾਲ ਬਤਾ।
ਆਜਾ ਤੂੰ ਨਾ ਆਲਾ, ਇੱਥੇ ਬਹਿ ਜਾ।
ਡੈਡੀ ਨੂੰ ਬਿਠਾ ਲਾ ਇੱਥੇ ਘੋੜੇ ਤੇ।
ਹੈਂ?
ਮੈਂ ਤਾਂ ਭਾਰਾ ਬਹੁਤ ਹਾਂ।
ਘੋੜਾ ਆ।
ਆਹੋ, ਸੀ ਹਾਰਸ।
ਕਦੇ ਹੁੰਦਾ ਬਾਹਰ ਕੱਢ।
ਹੱਥ ਥੱਲੇ, ਹੱਥ ਥੱਲੇ, ਥੱਲੇ, ਥੱਲੇ।
ਅਕਾਲ ਸਿੰਘ ਕਹਿੰਦਾ ਬੇਬੀ ਵਾਲੇ ਸਵਿੰਗ 'ਚ ਬਿਠਾਓ, ਨਿੱਕਾ ਹੁੰਦਾ ਝੂਟੇ ਲੈਂਦਾ ਸੀ ਜਿਹਦੇ 'ਚ।
ਮੂਵਿੰਗ ਕਰ ਉੱਤੇ ਨੂੰ ਪੁੱਤ। ਹੋਰ
ਇੰਨੀ ਤੇਜ਼ ਨਹੀਂ ਨਹੀਂ
ਹੋਰ ਹੋਰ। ਤੂੰ ਤਾਂ ਕਹਿੰਦਾ ਨਾ ਮਜ਼ਾ ਨਹੀਂ ਆਇਆ। ਹੋਰ ਕਰਾਂ?
ਨਹੀਂ।
ਚੱਲ ਠੀਕ। ਬਹਿ ਹੀ ਨਹੀਂ ਹੁੰਦਾ ਕਿੰਨਾ।
ਚੜ੍ਹ ਨਹੀਂ ਹੁੰਦਾ, ਉੱਚਾ ਆ ਹਨਾ। ਮੇਰੇ ਤੋਂ ਵੀ ਨਹੀਂ ਬਹਿ ਹੋਇਆ।
ਮੈਂ ਚਾਰ ਪੰਜ ਵਾਰ ਭਾਰ ਘਟਾਇਆ। ਐਵਰੀ ਡੇ ਦਸ ਕਿਲੋਮੀਟਰ ਭੱਜਦਾ ਹੁੰਦਾ ਸੀ। ਤੇ ਤੇ ਤੋਂ ਪਹਿਲਾਂ ਤੇ ਤੋਂ ਪਹਿਲਾਂ
ਮੈਂ ਤਾਂ ਦੇਖੇ ਨਹੀਂ ਭੱਜਦੀ ਕਦੋਂ, ਕਿਹੜੇ ਸਾਲ 'ਚ? ਅੱਛਾ, ਮੇਰੇ ਤੋਂ ਪਹਿਲਾਂ, ਮੇਰੇ ਤੋਂ ਪਹਿਲਾਂ
ਆ ਮਹੀਨਾ ਡੇਢ ਮਹੀਨਾ ਭੱਜ, ਮਹੀਨਾ ਕੁ ਭੱਜਦਾ ਹੁੰਦਾ ਸੀ। ਚਾਲੀ ਕੁ ਦਿਨ ਲਾ ਲਾ ਤੂੰ, ਚਾਲੀ ਕੁ, ਹਾਂ, ਦਸ ਕਿਲੋਮੀਟਰ ਤੂੰ ਲਾ ਲਾ ਰੋਜ਼, ਚਾਰ ਸੌ, ਚਾਰ ਸੌ ਕਿਲੋਮੀਟਰ, ਹਾਂ,
ਲਗਾਤਾਰ ਕਿੰਨਾ ਰੋਜ਼ ਦਸ ਕਿਲੋਮੀਟਰ ਭੱਜਦੇ ਹੁੰਦੇ ਸੀ? ਮੈਂ ਤਾਂ ਤੁਰਦੀ ਹੁੰਦੀ ਦਸ ਕਿਲੋਮੀਟਰ।
ਚਾਰ ਸੌ ਕਿਲੋਮੀਟਰ ਚਾਲੀ ਦਿਨਾਂ 'ਚ।
ਫਿਰ ਸੁੱਕੇ ਹੱਡ ਜੇ ਬਾਹਰ ਨਿਕਲ ਜਾਣੇ ਏਦਾਂ ਹੋਈ ਤਰ੍ਹਾਂ।
ਹੂੰ।
ਕੀ ਕਰਦੇ ਸੀ ਤੇ ਜਦੋਂ ਡਨ ਹੋ ਗਿਆ ਫਿਰ ਬੰਦ ਕਰ ਦੇਣਾ।
Eleven, two, three, four, five, six, seven, eight, nine, ten.
ਤਾਂ ਅਸੀਂ ਤਾਂ ਦੱਸਦੇ ਨਹੀਂ ਵਿੱਚ ਉੱਪਰ ਨੂੰ ਕਰ।
ਹਾਂਜੀ, ਚਲੋ ਜੀ, ਅੱਜ ਲਈ ਇੰਨਾ ਹੀ। ਮਿਲਦੇ ਆ ਕੱਲ ਨੂੰ ਇੱਕ ਨਵੇਂ ਬਲੌਗ ਦੇ ਨਾਲ। ਉਦੋਂ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਜੀ।